ਅ, ਪੰਜਾਬ ਯੂਥ ਕਾਂਗਰਸ ਦੀਆਂ ਚੋਣਾਂ ਹੋ ਰਹੀਆਂ ਨੇ ਤਾਂ ਵੱਖ-ਵੱਖ ਜਿਹੜੇ ਨੇ ਉਮੀਦਵਾਰ ਆਪਣੀ ਅ, ਜਿਹੜੀ ਹੈਗੀ ਹੈ ਦਾਅਵੇਦਾਰੀ ਜਿਹੜੀ ਹੈ ਕਰ ਰਹੇ ਨੇ। ਤਾਂ ਹਲਕਾ ਘਨੌਰ ਦੀ ਗੱਲ ਕੀਤੀ ਜਾਵੇ ਤਾਂ ਹਲਕਾ ਘਨੌਰ ਤੋਂ ਜਿਹੜੇ ਨੇ ਅ, ਯੂਥ ਜਿਹੜਾ ਹੈਗਾ ਅੱਗੇ ਆਇਆ ਹੈ, ਤਾਂ ਉਹਨਾਂ ਦੀ ਜਿਹੜੀ ਹੈਗੀ ਸਪੋਰਟ ਦੇ ਵਿੱਚ ਹਰਦੀਪ ਸਿੰਘ ਲਾਡਾ ਤੇ ਗੁਰਪ੍ਰੀਤ ਸਿੰਘ ਨਰੜੂ ਆਏ ਨੇ। ਗੱਲਬਾਤ ਕਰਾਂਗੇ, ਕੀ ਕਹਿਣਾ ਚਾਹੋਗੇ ਤੇ ਕਿਵੇਂ ਜਿਹੜੇ ਹੈਗੇ ਹਲਕਾ ਘਨੌਰ ਦੇ ਲੋਕਾਂ ਨੂੰ?
ਸਭ ਤੋਂ ਪਹਿਲਾਂ ਤੁਹਾਨੂੰ ਸਤਿ ਸ਼੍ਰੀ ਅਕਾਲ ਜੀ ਸਾਡੇ ਵੱਲੋਂ। ਸਾਡੀ ਘਨੌਰ ਦੇ ਸਾਰੇ ਨੌਜਵਾਨ, ਸਾਡੇ ਜਿੰਨੇ ਵੀ ਦੋਸਤ ਮਿੱਤਰ ਹੈ, ਸਾਰੇ ਪਿੰਡਾਂ ਵਾਲਿਆਂ ਨੂੰ, ਘਨੌਰ ਵਾਸੀਆਂ ਨੂੰ ਅਪੀਲ ਹੈ ਕਿ ਜਿੱਦਾਂ ਰਾਹੁਲ ਗਾਂਧੀ ਸਾਡੇ ਦੀ ਸੋਚ ਹੈ ਤੇ ਇੱਕ ਆਪਾਂ ਨਵੀਂ ਕਾਂਗਰਸ ਖੜ੍ਹੀ ਕਰਨੀ ਹੈ, ਉਹਦੇ ਅੰਤਰਗਤ ਹੀ ਜਿੱਦਾਂ ਇਹ ਮੁੰਡੇ ਨਵੇਂ ਜੋਸ਼ ਦੇ ਵਿੱਚ ਕਾਂਗਰਸ ਦੇ ਵਾਸਤੇ ਅੱਗੇ ਆ ਰਹੇ ਹੈ, ਸਾਡੀ ਸਾਰਿਆਂ ਨੂੰ ਇਹੀ ਅਪੀਲ ਹੈ, ਅਸੀਂ ਵੀ ਤੁਹਾਡੇ ਨਾਲ ਹੈ, ਤੁਹਾਡੀ ਸਪੋਰਟ ਦੇ ਵਿੱਚ ਹਰ ਟਾਈਮ ਖੜ੍ਹੇ ਹੋਵਾਂਗੇ। ਆਓ ਆਪਾਂ ਇਹ ਨੌਜਵਾਨਾਂ ਨੂੰ ਹੌਸਲਾ ਦਈਏ ਤਾਂ ਜੋ ਆਪਾਂ ਇੱਕ ਆਪਣੇ ਦੇਸ਼ ਨੂੰ ਸਹੀ ਦਿਸ਼ਾ ਵੱਲ, ਰਾਹੁਲ ਗਾਂਧੀ ਜੀ ਦੀ ਸਹੀ ਸੋਚ ਹੈ ਸਾਡੇ ਦੀ, ਨਵੀਂ ਸੋਚ ਨਵੀਂ ਦਿਸ਼ਾ ਦੇਈਏ ਤਾਂ ਜੋ ਆਪਾਂ ਨੌਜਵਾਨਾਂ ਨੂੰ ਕਾਮਯਾਬ ਕਰੀਏ। ਸਾਡੀ ਦੁਬਾਰਾ ਫਿਰ ਇਹੀ ਅਪੀਲ ਹੈ ਸਾਰਿਆਂ ਨੂੰ ਕਿ ਵੱਧ ਚੜ੍ਹ ਤੋਂ ਵੱਧ ਵੋਟਾਂ, ਹਿੰਮਤ ਸਿੰਘ ਹੈ ਸਾਡਾ ਬਲਾਕ ਆਪਣਾ ਘਨੌਰ ਤੋਂ ਅਸੈਂਬਲੀ ਵਾਸਤੇ, ਤੇ ਜਿਹੜਾ ਬਲਾਕ ਘਨੌਰ ਤੋਂ ਹੈ ਸਿਮਰਜੀਤ ਸਿੰਘ ਮਟੋਰੜਾ ਮੁੰਡਾ ਹੈਗਾ ਸਾਡਾ, ਇਹ ਖੜਿਆ ਨੌਜਵਾਨ, ਬਲਾਕ ਖੇੜੀ ਗੰਡਿਆਂ ਤੋਂ ਜਸਕਰਨ ਸਿੰਘ ਭੰਗੂ ਹੈ, ਤੇ ਜਿਹੜਾ ਹੈਗਾ ਡਿਸਟ੍ਰਿਕਟ ਪਟਿਆਲਾ ਦੇ ਸੈਕਟਰੀ ਵਾਸਤੇ ਹੈਗਾ ਉਹ ਸਾਡਾ ਅਮਨਦੀਪ ਸਿੰਘ ਭੰਗੂ ਮੁੰਡਾ ਹੈ। ਤੇ ਸਾਡੀ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਇਹਨਾਂ ਨੂੰ ਵੱਧ ਚੜ੍ਹ ਕੇ ਵੋਟਾਂ ਪਾ ਕੇ ਆਪਾਂ ਇਹਨਾਂ ਨੂੰ ਕਾਮਯਾਬ ਕਰੀਏ ਤੇ ਜਿਤਾ ਕੇ ਪੰਜਾਬ ਦੇ ਵਿੱਚ ਆਪਾਂ ਰਾਹੁਲ ਗਾਂਧੀ ਦੀ ਆਵਾਜ਼ ਬੁਲੰਦ ਕਰੀਏ।
ਸਰ, ਤੁਸੀਂ ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਯੂਥ ਜਿਹੜਾ ਹੈਗਾ ਅੱਗੇ ਆਇਆ ਤਾਂ ਨਵਾਂ ਚਿਹਰੇ ਜਿਹੜੇ ਹੈਗੇ ਆ ਯੂਥ ਦੇ ਅੱਗੇ ਆ ਰਹੇ ਨੇ?
ਇਹ ਬਹੁਤ ਹੀ ਕਾਂਗਰਸ ਲਈ ਚੰਗੀ ਗੱਲ ਹੈ ਕਿ ਯੂਥ ਦੇ ਨਵੇਂ ਚਿਹਰੇ ਅੱਗੇ ਆ ਰਹੇ ਨੇ, ਇਹਨਾਂ 'ਚ ਨਵਾਂ ਜੋਸ਼ ਹੈ ਵੀ ਹਾਂ ਅਸੀਂ ਵੀ ਕੁਝ ਕਰਕੇ ਦਿਖਾਈਏ। ਤੇ ਮੈਂ ਆਪਣੇ ਸਾਰੇ ਘਨੌਰ ਦੇ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਕੱਲਾ ਕੱਲਾ ਇੱਕ ਇੱਕ ਆਪਣੀ ਵੋਟ ਇਹਨਾਂ ਦੇ ਹੱਕ 'ਚ ਭੁਗਤਾਓ, ਤਾਂ ਕਿ ਇਹ ਤੁਹਾਡੀ ਆਵਾਜ਼ ਬਣ ਕੇ ਨੌਜਵਾਨਾਂ ਦੀ ਆਵਾਜ਼ ਬਣਨਗੇ, ਤਾਂ ਕਿ ਘਨੌਰ ਦੇ ਲੋਕਾਂ ਨੂੰ ਰੁਜ਼ਗਾਰ ਮਿਲੂਗਾ, ਇਹ ਤੁਹਾਡੀ ਆਵਾਜ਼ ਅੱਗੇ ਤੱਕ ਚੱਕਣਗੇ। ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਅਪੀਲ ਕਰਦਾ ਕਿ ਇਹਨਾਂ ਨੌਜਵਾਨਾਂ ਦਾ ਵੱਧ ਤੋਂ ਵੱਧ ਸਾਥ ਦਿਓ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਸਰ, ਕਿਹੜੀ ਤਰੀਕ ਨੂੰ ਜਿਹੜੀਆਂ ਇਹ ਚੋਣਾਂ ਹੋ ਰਹੀਆਂ ਨੇ, ਕਿੰਨੇ ਸਮਾਂ ਜਿਹੜਾ ਹੈਗਾ, ਕਿਵੇਂ ਵੋਟ ਪਾਈ ਜਾ ਸਕਦੀ ਹੈ?
ਇਹ ਚੋਣਾਂ ਤਿੰਨ ਫਰਵਰੀ ਤੋਂ ਲੈ ਕੇ ਤਿੰਨ ਮਾਰਚ ਤੱਕ ਆਨਲਾਈਨ ਪੈਣਗੀਆਂ। ਇਹਨਾਂ ਵੱਲੋਂ, ਇਹਨਾਂ ਦੇ ਸਾਥੀਆਂ ਵੱਲੋਂ ਯੂਥ ਦੇ ਨਾਲ ਜਾ ਕੇ ਟੀਮਾਂ ਪਿੰਡ-ਪਿੰਡ, ਘਰ-ਘਰ ਜਾਣਗੀਆਂ ਤੇ ਉੱਥੇ ਜਾ ਕੇ ਇਹਨਾਂ ਦੀ ਵੋਟਾਂ ਦਾ ਭੁਗਤਾਨ ਹੋਊਗਾ। ਇਹਦੇ ਲਈ ਵੋਟਰ ਕਾਰਡ ਜ਼ਰੂਰੀ ਹੈ ਤੇ ਉਮਰ ਅਠਾਰਾਂ ਤੋਂ ਪੈਂਤੀ ਸਾਲ ਹੋਣੀ ਜ਼ਰੂਰੀ ਹੈ।
ਕਾਂਗਰਸ ਪਾਰਟੀ ਦੇ ਜਿਹੜੇ ਨੇ ਯੂਥ ਕਾਂਗਰਸ ਦੇ ਲਈ ਆਪਣੀ ਉਮੀਦਵਾਰੀ ਜਿਨ੍ਹਾਂ ਦੇ ਵੱਲੋਂ ਅ, ਭਰੀ ਗਈ ਹੈ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਅ, ਬਈ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਿੰਮਤ ਸਿੰਘ ਪਿੰਡ ਹਾਸਲਪੁਰ।
ਤੇ ਤੇ ਜੇਕਰ ਗੱਲ ਕੀਤੀ ਜਾਵੇ, ਤੁਸੀਂ ਬਲਾਕ ਦੀ ਜਿਹੜੀ ਹੈਗੀ ਹੈ ਅਸੈਂਬਲੀ ਤੋਂ ਲੜ ਰਹੇ ਹੋ ਘਨੌਰ ਤੋਂ, ਤਾਂ ਕੀ ਕਹਿਣਾ ਚਾਹੋਗੇ?
ਮੈਂ ਘਨੌਰ ਬਲੋਕ ਤੋਂ ਅਸੈਂਬਲੀ ਤੋਂ ਯੂਥ ਕਾਂਗਰਸ ਲਈ ਚੋਣ ਲੜ ਰਿਹਾ ਹਾਂ।
ਤੇ ਕੀ ਅਪੀਲ ਕਰਨਾ ਚਾਹੋਗੇ, ਜਿਹੜੇ ਤੁਹਾਡੇ ਅ, ਕਿੰਨੀ ਕੁ ਤੁਹਾਡੀ ਸਪੋਰਟ ਹੈਗੀ ਹੈ ਘਨੌਰ?
ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਵੱਧ ਤੋਂ ਵੱਧ ਵੋਟ ਪਾ ਕੇ ਨੌਜਵਾਨੀ ਦੀ ਆਵਾਜ਼ ਨੂੰ ਬੁਲੰਦ ਕਰਿਆ ਜਾਏ।
ਤੇ ਕਿਹੜੀ ਤਰੀਕ ਨੂੰ ਜਿਹੜੀਆਂ ਇਹ ਚੋਣਾਂ ਹੋ?
ਇਹ ਆਪਣਾ ਤਿੰਨ ਤਰੀਕ ਤੋਂ ਤਿੰਨ ਤਰੀਕ ਤੱਕ ਹੋਣੀ ਹੈ।
ਤੇ ਕਿੰਨੀ ਉਮਰ ਇਹਦੇ ਵਿੱਚ ਰੱਖੀ ਗਈ ਹੈ?
ਇਹ ਇਹਦੇ ਵਿੱਚ ਅਠਾਰਾਂ ਤੋਂ ਪੈਂਤੀ ਸਾਲ ਤੱਕ ਰੱਖੀ ਗਈ ਹੈ ਉਮਰ। ਵੋਟਰ I D ਨਾਲ ਐਪ ਦੇ ਉੱਪਰ ਘਰ ਘਰ ਜਾ ਕੇ ਵੋਟ ਪਊਗੀ।
ਤੇ ਬਾਈ ਜੀ ਵੀ ਨਾਲ ਨੇ। ਬਾਈ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸਿਮਰਨਦੀਪ ਸਿੰਘ।
ਤੇ ਤੁਸੀਂ ਕਿਹੜੇ ਬਲਾਕ ਤੋਂ ਲੜ
ਮੈਂ ਬਲੋਕ ਘਨੌਰ ਤੋਂ ਹਾਂ।
ਤੇ ਕੀ ਤੁਸੀਂ ਆਪਣੇ ਜਿਹੜੇ ਹੈਗੇ ਆ ਬਲਾਕ ਘਨੌਰ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੋਗੇ ਜੀ?
ਮੈਂ ਬਲੋਕ ਘਨੌਰ ਦੇ ਯੂਥ ਨੂੰ ਅਪੀਲ ਕਰਦਾ ਹਾਂ ਕਿ ਯੂਥ ਦੀ ਤਰੱਕੀ ਲਈ ਅਤੇ ਘਨੌਰ ਦੀ ਤਰੱਕੀ ਲਈ ਵੱਧ ਤੋਂ ਵੱਧ ਯੂਥ ਆਪਣੀ ਵੋਟ ਦਾ ਇਸਤੇਮਾਲ ਕਰੇ ਅਤੇ
ਤੇ ਜਿਸ ਤਰ੍ਹਾਂ ਜੇਕਰ ਗੱਲ ਕੀਤੀ ਜਾਵੇ, ਤੁਸੀਂ ਨੌਜਵਾਨ ਚਿਹਰਾ ਹੈ ਤੇ ਕਾਂਗਰਸ ਜਿਹੜੀ ਹੈਗੀ ਹੈ, ਅ, ਰਾਹੁਲ ਗਾਂਧੀ ਨੇ ਜਿਹੜੇ ਉਹ ਨੌਜਵਾਨਾਂ ਨੂੰ ਮੌਕਾ ਦੇ ਰਹੇ ਨੇ, ਤਾਂ ਤੁਸੀਂ ਕਿਵੇਂ ਦੇਖਦੇ ਹੋ ਕਿ ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ?
ਇਹ ਆਉਣ ਵਾਲੀ ਰਾਜਨੀਤੀ ਲਈ ਸਭ ਤੋਂ ਵਧੀਆ ਉਪਰਾਲਾ ਜੀ। ਯੂਥ ਅੱਗੇ ਆਏ, ਆਪਣੇ ਹੱਕਾਂ ਲਈ ਲੜੇ ਅਤੇ ਯੂਥ ਦੀ ਤਰੱਕੀ ਲਈ ਅਤੇ ਆਪਣੇ ਪੰਜਾਬ ਦੀ ਤਰੱਕੀ ਲਈ ਅਤੇ ਸਾਡੇ ਘਨੌਰ ਦੀ ਤਰੱਕੀ ਲਈ ਆਪਾਂ ਵੱਧ ਤੋਂ ਵੱਧ ਆਹ ਵੋਟ ਦਾ ਇਸਤੇਮਾਲ ਕਰੀਏ।
ਤੇ ਮੇਰੇ ਨਾਲ ਜਿਹੜੇ ਨੇ ਹੋਰ ਵੀ ਨੇ। ਭਾਈ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਜਸਕਰਨ ਸਿੰਘ ਭੰਗੂ ਹੈ ਜੀ।
ਤੇ ਤੁਸੀਂ ਕਿਹੜੇ ਜਿਹੜੇ ਹੈਗੇ ਬਲਾਕ ਤੋਂ ਚੋਣ ਲੜ ਰਹੇ ਹੋ?
ਮੈਂ ਗੰਡਾਖੇੜੀ ਬਲੋਕ ਤੋਂ ਚੋਣ ਲੜ ਰਿਹਾ ਹਾਂ ਜੀ।
ਤੇ ਕੀ ਜਿਹੜੇ ਤੁਹਾਡੇ ਯੂਥ ਕਾਂਗਰਸ ਦੇ ਜਿਹੜੇ ਹੈਗੇ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਤੁਸੀਂ ਕਿ ਤੁਹਾਨੂੰ ਵੋਟ ਪਾਉਣ?
ਮੈਂ ਇਹੀ ਅਪੀਲ ਕਰਨਾ ਚਾਹੁੰਦਾ ਕਿ ਸਾਨੂੰ ਵੱਧ ਤੋਂ ਵੱਧ ਵੋਟ ਪਾ ਕੇ ਕਾਮਯਾਬ ਕਰਿਆ ਜਾਵੇ, ਜੋ ਕਿ ਅਸੀਂ ਕਾਂਗਰਸ ਪਾਰਟੀ ਨੂੰ ਅੱਗੇ ਵਧਾ ਸਕੀਏ।
ਤੇ ਜਿਸ ਤਰ੍ਹਾਂ ਬਈ ਤੁਸੀਂ ਯੂਥ ਹੋ ਤੇ ਯੂਥ ਜਿਹੜਾ ਹੈਗਾ ਅੱਗੇ ਆ ਰਿਹਾ, ਤਾਂ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ ਵੀ ਆਉਣਾ ਚਾਹੀਦਾ ਵੋਟਾਂ ਦੇ ਵਿੱਚ?
ਹਾਂਜੀ ਹਾਂਜੀ ਬਿਲਕੁਲ ਆਉਣਾ ਚਾਹੀਦਾ ਜੀ।
ਇਸਤੇਮਾਲ ਕਰਨਾ ਚਾਹੀਦਾ ਵੋਟ।
ਹਾਂਜੀ, ਬਿਲਕੁਲ ਜੀ।
ਤੇ ਇਹ ਜੇਕਰ ਇੱਕ ਛੋਟਾ ਜਿਹਾ ਸਵਾਲ, ਤਾਂ ਕਿਹੜੀ ਤਰੀਕ ਨੂੰ ਵੋਟ ਪੈਣੀ ਹੈ ਤੇ ਕਿਹੜੀ ਕਿਹੜੀ ਉਮਰ ਦੇ ਲੋਕ ਪਾ ਸਕਦੇ?
ਇਹ ਤਿੰਨ ਫਰਵਰੀ ਤੋਂ ਪੈ ਰਹੀ ਹੈ ਜੀ ਤਿੰਨ ਮਾਰਚ ਤੱਕ। ਇਹ ਵੋਟ ਅਠਾਰਾਂ ਸਾਲ ਤੋਂ ਪੈਂਤੀ ਸਾਲ ਤੱਕ ਪੈ ਰਹੀ ਹੈ ਜੀ।
ਤੇ ਲਾਸਟ ਦੇ ਵਿੱਚ ਫਿਰ ਦੁਬਾਰੇ ਅਪੀਲ ਕਰੋਗੇ ਆਪਣੇ ਜਿਹੜੇ ਤੁਹਾਡੇ ਯੂਥ ਜਿਹੜੇ ਹੈਗੇ ਨੇ?
ਸਾਨੂੰ ਵੱਧ ਤੋਂ ਵੱਧ ਵੋਟ ਪਾ ਕੇ ਕਾਮਯਾਬ ਕਰਿਆ ਜਾਵੇ ਤਾਂ ਕਿ ਜੋ ਅਸੀਂ ਕਾਂਗਰਸ ਪਾਰਟੀ ਨੂੰ ਅੱਗੇ ਵਧਾ ਸਕੀਏ।
ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਜਿਹੜੇ ਨੇ ਹਲਕਾ ਘਨੌਰ ਤੋਂ ਨਵੇਂ ਯੂਥ ਅ, ਜਿਹੜਾ ਅ, ਚੋਣ ਲੜ ਰਿਹਾ, ਉਹ ਸਾਡੇ ਨਾਲ ਮੌਜੂਦ ਸੀਗਾ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ। ਤਾਂ ਅ, ਵੱਧ ਤੋਂ ਵੱਧ ਅਸੀਂ ਵੀ ਅਪੀਲ ਕਰਾਂਗੇ ਕਿ ਨਵੇਂ ਜਿਹੜੇ ਨੇ ਯੂਥ ਕਾਂਗਰਸ ਦੇ ਵਿੱਚ ਨਵੇਂ ਚਿਹਰੇ ਆ ਰਹੇ ਨੇ, ਉਹਨਾਂ ਨੂੰ ਜਿਹੜੀ ਹੈਗੀ ਹੈ ਅ, ਵੋਟ ਪਾ ਕੇ ਵੱਧ ਤੋਂ ਵੱਧ ਕਾਮਯਾਬ ਕੀਤਾ ਜਾਵੇ।